ਜਲ ਮੂਰਤ ਅਨੁਭਉ ਪ੍ਰਕਾਸ਼ ਅੰਮ੍ਰਿਤ ਸੋਜ ਕਹੀਐ। ਤੋੜ ਬੰਦਰ ਇੰਦਰਾਨ ਸਾਰੀ ਸਾਰ
ਜੀ ਆਪਾਂ ਸਵੇਰ ਦੀ
ਭਵਨ ਮਹੀਪ ਸੁਰ ਨਰ ਅਸੁਰ ਮਹੀਪ ਮਨ ਪ੍ਰਭੈ। ਪਰਵਾਹ ਅੰਗੈ ਅੰਗੈ ਭਾਵੈ। ਅੰਮ੍ਰਿਤ
ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਜੀ। ਪਹਿਲਾਂ ਚਾਹ 'ਚ ਦੁੱਧ ਪਾ ਲਈਏ, ਬਾਹਰ ਗੇੜਾ ਬਾਅਦ 'ਚੋਂ ਹੀ ਲਾ ਕੇ ਆਉਂਦੇ ਆ।
ਸਬਲ ਮਸਤਕ ਖੇਨ ਭੁੱਲਨ ਹਾਰ ਹਾਰ
ਲਓ ਜੀ, ਸਵੇਰ ਦੀ ਚਾਹ ਬਣ ਗਈ ਆਪਣੀ।
ਨਾਨਕ ਪਾਰ ਉਤਾਰ। ਸੁਕਹ ਧਰ ਗੁਰ ਸੇਵੀਐ।
ਚਲੋ ਜੀ, ਚਲੋ ਜੀ, ਚਲੋ ਅਨੰਤਪ੍ਰੀਤ, ਇੱਕ ਗੇੜਾ ਲਾ ਲਈਏ ਗੇਟ ਤੱਕ ਆਪਾਂ ਤੁਰ ਕੇ। ਤੇ ਗੇਟ ਤਾਂ ਖੋਲ੍ਹ ਦਈਏ। ਖੜੀ ਪੁੱਤ, ਸਟੋਲਰ ਨਾਲ ਤੁਰੇਂਗਾ ਬੇਟਾ? ਚਲ ਤੂੰ ਸਟੋਲਰ ਲੈ ਕੇ ਤੁਰ, ਮੈਂ ਲੈ ਕੇ ਆਉਣੀ ਹਾਂ। ਤੂੰ ਜਰਾ ਇੱਥੇ ਰੁਕ। ਅਨੰਤ ਦਾ ਸਟੋਲਰ ਲੈ ਬਈ। ਆ ਜਾ ਅਨੰਤ ਸਿੰਘ, ਆ ਜਾਓ ਅਨੰਤਪ੍ਰੀਤ, ਆ ਜਾਓ, ਆ ਜਾਓ। ਬਹੁਤ ਸਾਊ ਬੱਚਾ। ਥੋੜੀ ਐਕਸਰਸਾਈਜ਼ ਕਰ ਲਓ, ਦੋ ਗੇੜੇ ਗੇਟ ਵੱਲ ਨੂੰ ਲਾਉਣੇ ਹੀ ਲਾਉਣੇ ਆਪਾਂ। ਆ ਜਾ, ਆ ਜਾ, ਸ਼ਾਬਾਸ਼, ਵੈਰੀ ਗੁੱਡ। ਚਲੋ ਬੇਟਾ ਤੁਰੀਏ ਅਨੰਤ। ਹੂੰ ਚਲੋ ਚਲੋ ਕਰੀਏ ਐਕਸਰਸਾਈਜ਼। ਹੁਣ ਜੀ ਅਨੰਤ ਦਾ ਨਾ ਐਕਸਰਸਾਈਜ਼ ਕਰਨ ਦਾ ਟਾਈਮ ਆ। ਦੇਖੋ ਦੇਖੋ ਸਾਹਮਣੇ, ਹੈਲੋ ਕਰ ਦੋ। Welcome ਆ ਜੀ ਤੁਹਾਡਾ ਸਾਡੇ channel Punjab life style channel 'ਚ। ਹੁਣ ਅਨੰਤ ਲੱਗਿਆ ਸਵੇਰ ਦੀ ਐਕਸਰਸਾਈਜ਼ ਕਰਨ, ਦੋ ਗੇੜੇ ਨੇ ਗੇਟ ਵੱਲ ਨੂੰ ਲਗਾਉਣੇ ਹੀ ਲਗਾਉਣੇ ਆ। ਆਜੋ ਆਜੋ, ਪੈਰ ਲਗਾ ਲਗਾ ਕੇ ਆਜੋ। ਹੁਣ ਆ ਜੀ ਰਾਈਟ ਟਾਈਮ। ਸ਼ਾਬਾਸ਼, ਚਲੋ ਚਲੋ, ਤੁਰੋ ਤੁਰੋ, ਇੱਧਰ ਦੇਖ, ਤੁਰੋ ਤੁਰੋ ਅਨੰਤ ਗੇਟ ਤੱਕ। ਹੁਣ ਆਪਾਂ ਨੇ ਮੋੜ ਲੈਣਾ ਸਟੋਲਰ ਨੂੰ, ਤੈਨੂੰ ਏਕਮ ਨੇ ਸਿਖਾਇਆ ਹੈ ਨਾ। Very good, very good. ਥੋੜਾ ਜਿਹਾ ਹੋਰ ਮੂਵ ਕਰ ਲਓ ਇੱਧਰ ਨੂੰ, ਜਾਂ ਮੈਂ ਕਰਾਂ।
ਆਜੋ, ਚਲੋ ਚਲੋ, ਪੈਰ ਲਗਾ ਕੇ ਇੱਕ ਗੇੜਾ। ਹੁਣ ਉੱਠ ਕੇ ਮੁੰਡਾ ਦੁੱਧ ਪੀ ਕੇ ਤੇ ਹੁਣ ਇਹਨੇ ਨਹਾਉਣਾ ਹੈ, ਸ਼ਾਵਰ ਲੈਣਾ ਮੁੰਡੇ ਨੇ। ਸ਼ਾਵਰ ਸ਼ਾਵਰ ਤੋਂ ਪਹਿਲਾਂ ਮੈਂ ਕਿਹਾ ਤੂੰ ਥੋੜ੍ਹੀ ਐਕਸਰਸਾਈਜ਼ ਕਰਿਆ ਕਰ, ਉੱਠ ਕੇ ਤੁਰਿਆ ਕਰ, ਹੈਲਥ ਲਈ ਬਹੁਤ ਬੈਨੀਫਿਟਡ ਆ। ਠੀਕ ਹੈ, ਇੱਕ ਗੇੜਾ ਹੋਰ ਲਗਵਾ ਦੇਣੇ ਫਿਰ ਆਪਾਂ। ਨਹੀਂ, ਇੱਕੇ ਬਹੁਤ ਆ। ਚੱਲ ਫਿਰ ਠੀਕ ਹੈ, ਆ ਜਾ ਤੂੰ ਸ਼ਾਵਰ ਲੈ ਲਾ, ਉਸ ਤੋਂ ਬਾਅਦ ਆਪਾਂ ਐਕਸਰਸਾਈਜ਼ ਕਰਾਂਗੇ ਦਿਨ ਵਿੱਚ। ਆ ਜਾਓ, ਆ ਜਾਓ, ਆ ਜਾਓ। ਬਚਾ ਦੋ ਮਿੰਟ। ਆ ਜਾਓ ਅਨੰਤ, ਆ ਜਾਓ। ਆ ਗਿਆ ਮੁੰਡਾ। ਹੁਣ ਦੋ ਗੇੜੇ ਤੁਸੀਂ ਇੱਥੇ ਹੀ ਕੱਢ ਲਓ, ਠੀਕ ਹੈ, ਇੱਥੇ ਹੀ। ਲੱਡੂ ਪੁੱਤ ਨਹਾ ਲਿਆ, ਧੋ ਲਿਆ, ਗੁੱਡ। ਚਲੋ ਹੁਣ ਆਪਾਂ ਥੋੜ੍ਹੀ ਐਕਸਰਸਾਈਜ਼ ਜੀ ਕਰ ਲਈ ਆਪਣੀ। ਆ ਜਾਓ ਮੇਰੇ ਨਾਲ, ਆ ਪਾ ਲਓ ਆਪਣੇ ਤੁਸੀਂ ਸ਼ੂਜ਼, ਆਪਾਂ ਥੋੜ੍ਹੀ ਐਕਸਰਸਾਈਜ਼ ਕਰਦੇ ਹਾਂ, ਠੀਕ ਹੈ। ਐਕਸਰਸਾਈਜ਼ ਕਰਨੀ ਵੀ ਜ਼ਰੂਰੀ ਹੈ ਸਿਹਤ ਲਈ ਅਤੇ ਪੜ੍ਹਾਈ ਕਰਨੀ ਵੀ ਬਹੁਤ ਜ਼ਿਆਦਾ ਜ਼ਰੂਰੀ ਆ। ਕਾਫੀ ਦਿਨ ਹੋ ਗਏ ਅਨੰਤ ਨੇ ਨਾ ਪੜ੍ਹਨ ਲਈ ਆਈ ਗਈ ਨਹੀਂ ਦਿੱਤੀ। ਅੱਜ ਮੈਂ ਇਹਨੂੰ ਮੁੰਡੇ ਨੂੰ ਪੜ੍ਹਾਉਂਗੀ ਵੀ। ਐ ਤਾਂ ਪੜ੍ਹਦਾ ਪਰ ਕਦੇ ਕਦੇ ਘੋਲ ਵੱਜ ਜਾਂਦੀ ਹੈ, ਹੈ ਨਾ, ਕਦੇ ਕਦੇ ਘੋਲ ਵੱਜ ਜਾਂਦੀ ਹੈ ਵੀ ਚਲੋ ਛੱਡੋ। ਪੜ੍ਹਨਾ ਵੀ ਜ਼ਰੂਰੀ ਹੈ, ਹੋਮਵਰਕ ਕਰਨਾ ਵੀ ਜ਼ਰੂਰੀ ਹੈ, ਐਕਸਰਸਾਈਜ਼ ਕਰਨਾ ਵੀ ਜ਼ਰੂਰੀ ਹੈ। ਅੱਜ ਅਨੰਤ ਬੇਟਾ ਆਪਾਂ ਐਕਸਰਸਾਈਜ਼ ਕਿੱਥੇ ਸੈੱਟ ਲੱਗੂਗਾ ਆਪਾਂ ਨੂੰ? ਦੋ ਮਿੰਟ ਤੁਸੀਂ ਆਪਣੇ ਨਾ ਇਹ ਵਾਲੇ ਬੈੱਡ 'ਤੇ ਬੈਠੋ, ਮੈਂ ਲੈ ਕੇ ਆਉਂਦੀ ਹਾਂ ਪਿੱਲੋ। ਆਪਾਂ ਤੁਹਾਡੀ ਲੈਗਸ ਦੀ ਮਸਾਜ ਅਤੇ ਐਕਸਰਸਾਈਜ਼ ਕਰਦੇ ਹਾਂ। ਲੈ ਬਈ ਮੁੰਡਾ ਗਿਆ ਲੇਟ। ਥੋੜ੍ਹਾ ਅਨੰਤ ਸੈੱਟ ਹੋ ਕੇ ਤੁਸੀਂ ਲੇਟੋ, ਥੋੜ੍ਹਾ ਐਨ ਕੰਫਰਟੇਬਲ, ਠੀਕ ਹੈ। ਕੋਕੋਨਟ ਆਇਲ ਅਨੰਤ ਦੇ ਪੈਰਾਂ ਦੀ ਮਸਾਜ ਕਰਨ ਦੇ ਲਈ ਅਤੇ ਘੁੱਟਣਿਆਂ ਦੀ ਮਸਾਜ ਵੀ ਆਪਾਂ ਕੋਕੋਨਟ ਆਇਲ ਦੇ ਨਾਲ, ਯਾਨੀ ਕਿ ਨਾਰੀਅਲ ਤੇਲ ਦੇ ਨਾਲ ਹੀ ਕਰਦੇ ਹਾਂ। ਅਨੰਤ ਇੱਦਾਂ ਰੱਖੋ, ਢਿੱਲੇ ਛੱਡ ਦੇ ਪੈਰਾਂ ਨੂੰ ਜਰਾ। ਇੰਨਾ ਹਿੱਸਾ ਨਾ ਕਾਫੀ ਵੀਕ ਹੋ ਗਿਆ। ਚਲੋ ਜਸਟ ਅੱਡੀਆਂ ਦੀ, ਪੈਰਾਂ ਦੀ ਮਸਾਜ ਹੋ ਗਈ। ਅਨੰਤ ਨੇ ਕਈ ਵਾਰੀ ਕਿਹਾ ਵੀ ਬੂਜੀ ਜਦੋਂ ਵੀ ਤੁਸੀਂ ਮੇਰੀ ਐਕਸਰਸਾਈਜ਼ ਕਰਦੇ ਆ ਜਾਂ ਮੇਰੀ ਕੇਅਰ ਕਰਦੇ ਆ, ਇਹਦੀ ਵੀਡਿਉ ਬਣਾਇਆ ਕਰੋ। ਜਦੇ ਮੈਨੂੰ ਸਾਈਨ ਦੇ ਦਿੰਦਾ ਵੀ ਇੱਦਾਂ ਮੂਵੀ ਬਣਾਓ। ਮੈਂ ਕੋਈ ਨਾ ਬਣਾਵਾਂਗੇ। ਹਮੇਸ਼ਾ ਜਲਦਬਾਜ਼ੀ ਵਿੱਚ ਆਪਾਂ ਤੇਰੀ ਐਕਸਰਸਾਈਜ਼ ਔਰ ਮਸਾਜ ਕਰਦੇ ਹਾਂ ਪੈਰਾਂ ਦੀ।
ਨਾਰੀਅਲ ਦਾ ਤੇਲ ਬਹੁਤ ਜ਼ਿਆਦਾ ਬੈਨੀਫਿਟਡ ਆ ਜੀ। ਜੇ ਆਪਣੇ ਕੋਲ ਹੋਰ ਕੋਈ ਆਇਲ ਨਹੀਂ ਹੁੰਦਾ, ਵੈਸੇ ਤਾਂ ਅਸੀਂ ਗਰਮ ਤੇਲ ਲੈ ਕੇ ਆਵਾਂਗੇ ਹੁਣ ਤਿਲਾਂ ਤੁਲਾਂ ਦਾ ਸਰਦੀਆਂ ਵਿੱਚ, ਅਤੇ ਗਰਮੀ ਵਿੱਚ ਅਸੀਂ ਸਿਰਫ ਨਾਰੀਅਲ ਤੇਲ ਦੀ ਹੀ ਹੈਲਪ ਲੈਂਦੇ ਹਾਂ ਜੇ ਅਨੰਤ ਦੇ ਪੈਰਾਂ ਦੀ ਮਸਾਜ ਕਰਨੀ ਹੁੰਦੀ ਆ। ਇੱਦਾਂ ਕਰਿਓ ਜਰਾ, ਡਰਨਾ ਨਹੀਂ, ਸਿੱਧੇ ਰੱਖੋ। ਕਰ ਲਈ ਜੀ ਇਹਨੇ ਹੁਣ ਐਕਸਰਸਾਈਜ਼ ਅਨੰਤਪ੍ਰੀਤ ਸਿੰਘ ਨੇ, ਅਤੇ ਹੁਣ ਸਾਢੇ ਗਿਆਰਾਂ ਹੋ ਗਏ। ਆਪਾਂ ਬਣਾ ਕੇ ਪੀਣੀ ਆ ਜੀ ਚਾਹ। ਅਨੰਤ ਸਿੰਘ ਨੇ ਚਾਹ ਪੀਣੀ ਆ ਫਰੈਂਡਸ। ਪੀਏਗਾ ਬੇਟਾ ਚਾय? ਠੀਕ ਹੈ, ਬਣਾਉਂਦੇ ਹਾਂ ਕਰਾਰੀ ਜੀ ਚਾਹ, ਤੇਰੀ ਦਾਦੀ ਦੁੱਧ ਲੈ ਆਵੇ। ਤੁਸੀਂ ਹੁਣ ਬੈਠੋ, ਮੈਂ ਤੁਹਾਨੂੰ ਥੋੜ੍ਹਾ ਜਿਹਾ ਹੋਮਵਰਕ ਦਿੰਦੀ ਹਾਂ, ਡਰਾਇੰਗ ਦੇ ਦਿੰਦੀ ਹਾਂ ਥੋੜ੍ਹੀ ਜਿਹੀ ਕਰਨ ਲਈ, ਠੀਕ ਹੈ?
ਹਾਂ।
ਕਰੇਗਾ ਨਾ ਬੇਟਾ? ਠੀਕ ਹੈ, ਗੁੱਡ ਬੋਏ। ਹੁਣ ਇਹਨੇ ਡਰਾਇੰਗ ਕਰਨੀ ਹੈ ਜੀ। ਇਹਨੇ ਐਕਸਰਸਾਈਜ਼ ਕਰ ਲਈ, ਲੱਤਾਂ ਦੀ ਮਸਾਜ ਮੈਂ ਬਹੁਤ ਚੰਗੀ ਤਰੀਕੇ ਨਾਲ ਅਨੰਤ ਦੀ ਕਰ ਚੁੱਕੀ ਹਾਂ। ਹੁਣ ਮੁੰਡਾ ਆਪਣੀ ਪੜ੍ਹਾਈ ਕਰੂਗਾ। ਲੈ ਕੇ ਆਉਂਦੀ ਹਾਂ ਮੈਂ ਤੇਰੀਆਂ ਕਿਤਾਬਾਂ ਕਾਪੀਆਂ। ਲੈ ਆਂਦਾ ਪਾਣੀ ਥੋੜ੍ਹਾ ਜਿਹਾ। ਅਨੰਤ ਦੇਖ ਲਓ, ਬੈਗ ਦਾ ਤੁਸੀਂ ਨੇ ਨਾ ਨਾਸ ਚੰਗਾ ਹੀ ਮਾਰ ਕੇ ਰੱਖਤਾ। ਹੂੰ ਤੈਨੂੰ ਨਵਾਂ ਬੈਗ ਦਵਾਉਂਗੀ, ਬਟ ਇਹ ਥੋੜ੍ਹੀ ਵੀ ਆਪਾਂ ਪੁਰਾਣੇ ਨੂੰ ਖਰਾਬ ਕਰ ਲਈਏ ਨਵਾਂ ਬੈਗ ਲੈਣ ਦੇ ਚੱਕਰ ਵਿੱਚ, ਹੈ ਨੀ? ਪੁਰਾਣੇ ਬੈਗ ਨੂੰ ਵੀ ਸਾਂਭ ਕੇ ਰੱਖਣਾ ਚਾਹੀਦਾ ਨਾ, ਇਹ ਬੂਆ ਦੇ ਕਿਸੇ ਹੋਰ ਕੰਮ ਆ ਜੂ। ਮੈਂ ਇਹਦੇ ਵਿੱਚ ਕਾਗਜ਼ ਪੱਤਰ ਰੱਖ ਲਿਆ ਕਰੂੰਗੀ ਹੋਰ। ਕਹਾਂ ਗਈ ਆਪਕੀ ਜਿਓਮੈਟਰੀ ਕੀ ਬੁੱਕ? ਜਿਓਮੈਟਰੀਕਲ ਬੁੱਕ, ਡਰਾਇੰਗ, ਚਿੱਤਰਕਲਾ। ਇਹਦੇ ਵਿੱਚ ਆਲਰੇਡੀ ਜਿਹੜੇ ਬਣੇ ਹੋਏ ਆ ਨਾ ਕਲਰ ਫਿਲ ਕਰਨ ਦੇ ਲਈ ਆਪਾਂ ਨਾ ਦੇਖਦੇ ਹਾਂ। ਹਾਂ ਰੇ ਫਲਾਵਰਸ ਲਗਾਉਣੇ ਨੂੰ ਗੱਤੇ ਤੇ ਦੇਖ ਲੈ, ਤੇਰਾ ਗੱਤਾ ਵੀ ਕਿੰਨੀ ਡਸਟ ਜੀ ਹੋਈ ਵੀ ਆ।
ਜਿਓਮੈਟਰੀ ਬਾਕਸ ਹੈ ਨਾ, ਜਿਓਮੈਟਰੀ ਬਾਕਸ ਲਾਸਟ ਵਿੱਚ ਪਾਇਆ ਹੋਇਆ ਲੈ। ਹੂੰ ਪੂਰੀ ਬੈਗ ਦੇ ਤੁਸੀਂ ਨੇ ਇਕੱਲਿਆਂ ਨੇ ਚੰਗੀ ਉਹ ਕੀਤੀ ਆ ਸੈਟਿੰਗ। ਹੂੰ ਮੈਂ ਤੁਹਾਨੂੰ ਕਲਰਸ ਕਰਨੀ ਆ, ਆਪਾਂ ਕਲਰ ਫਿਲ ਕਰਦੇ ਹਾਂ। ਆਪਾਂ ਹੁਣ ਪੁਰਾਣੇ ਕਲਰਸ ਨੂੰ ਅਲਵਿਦਾ ਕਰਕੇ ਨਿਊ ਵਾਲੇ ਲਵਾਂਗੇ, ਠੀਕ ਹੈ? ਕਰੇਨਨਸ ਲਵਾਂਗੇ ਅਤੇ ਸਕੈਚ ਪੈਨ ਵੀ ਲੈ ਕੇ ਆਵਾਂਗੇ, ਠੀਕ ਹੈ? ਜਿਹੇ ਜਿਹੇ ਉਹਦੇ ਕੋਲ ਆ, ਦੀਦੀ ਕੋਲ ਅਤੇ ਏਕਮ ਕੋਲ, ਹੈ ਨਾ? ਆਪਾਂ ਰੋਜ਼ ਵਿੱਚ ਰੈੱਡ ਭਰਾਂਗੇ। ਆ ਰੈੱਡ ਰੋਜ਼, ਰੋਜ਼ ਰੈੱਡ ਹੀ ਹੁੰਦਾ ਮੋਸਟਲੀ। ਇਹਦੇ ਵਿੱਚ ਤੁਸੀਂ ਕਲਰ ਫਿਲ ਕਰਨਾ, ਪਰ ਬਾਹਰ ਨਹੀਂ ਕੱਢਣਾ, ਠੀਕ ਹੈ? ਜਮਾ ਵੀ। ਓਕੇ ਅਨੰਤ, मानते हो ना बेटा मेरी बात? ਮੈਂ ਕਰਵਾਨੀ ਆ, ਪਕੜ ਲਓ ਜਰਾ। ਆਪਾਂ ਇਹਨੂੰ ਬਾਹਰ ਨਹੀਂ ਨਿਕਲਣ ਦੇਣਾ, ਬਿਲਕੁਲ ਹਲਕੇ। ਇੱਕ ਵਾਰ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਦੇਖੋ, ਹਲਕੇ ਹੱਥਾਂ ਦੇ ਨਾਲ, ਠੀਕ ਹੈ? ਲੋ, ਕਰੋ ਕਰੋ ਜੀ, ਵੈਰੀ ਗੁੱਡ। ਕਲਰਿੰਗ ਆਉਣੀ ਬਹੁਤ ਜ਼ਿਆਦਾ ਜ਼ਰੂਰੀ ਆ। ਡਰਾਇੰਗ 'ਚ ਬੰਦਾ ਐਕਸਪਰਟ ਹੋ ਜਾਵੇ, ਜਿਹਨੂੰ ਡਰਾਇੰਗ ਆਉਂਦੀ ਉਹਨੂੰ ਇੱਕ ਆਰਟਿਸਟ ਮੰਨਿਆ ਜਾਂਦਾ ਵੀ ਬੰਦਾ ਕਲਾਕਾਰ। ਕਰੋ ਕਰੋ, ਬੇਫਿਕਰ ਹੋ ਕੇ, ਜੇ ਕਰੂੰਗੇ ਤਾਂ ਹੀ ਆਊਗਾ।
ਲੇਟ ਆਉਣਾ ਉਹਨੇ।
ਲਿਆਂਦਾ ਦੁੱਧ?
ਉਹਨੇ ਥੋੜਾ ਲੇਟ ਆਉਣਾ, ਕਹਿੰਦੇ ਇੱਕ ਵੀ ਬਾਰਾਂ ਜਾਂ ਤਾਂ ਉਹ ਕਹਿੰਦਾ ਘੰਟਾ, ਉਹ ਕਹਿੰਦੇ ਆਂਟੀ ਇੱਕ ਵਜੇ ਆ ਜੀ।
ਤੇ ਪਹਿਲੇ ਦੁੱਧ ਨਾਲੇ ਬਣਾ ਲੈਂਦੇ ਆ ਚਾਹ।
ਹਾਂ, ਉਹ ਤਾਂ ਬਣਾ ਲਓ।
ਹੂੰ ਅਨੰਤ ਨੇ ਪੀਣੀ ਆ ਕਰਾਰੀ ਜੀ ਚਾਹ, ਫਿਰ ਇਹਨੂੰ ਪੜ੍ਹਨ ਵਿੱਚ ਹੋਰ ਹਿੰਮਤ ਔਰ ਐਨਰਜੀ ਆਊਗੀ, ਹੈ ਨਾ, ਚਾਹ ਪੀ ਕੇ। ਚੱਲ ਤੂੰ ਜਦ ਤੱਕ ਡਰਾਇੰਗ ਕਰ, ਮੈਂ ਚਾਹ ਬਣਾਉਣੀ ਆ, ਠੀਕ ਹੈ ਅਨੰਤ? ਆਪਾਂ ਨੇ ਜੀ ਅਸਲ ਵਿੱਚ ਅੱਜ ਕੰਸ ਤਾਂ ਸਾਫ਼ ਕੀਤੀ ਉਹਦੀ ਚੱਜ ਨਾਲ। ਪਹਿਲਾਂ ਕੰਸ ਸਾਫ਼ ਕਰਦੇ ਹਾਂ, ਫਿਰ ਧਰਦੇ ਹਾਂ ਚਾਹ।
ਸੰਦੀਪ ਦਾ ਹੀ ਪੁੱਛਣ ਦੀ, ਉਹ ਗਾਇਆਂ ਦਾ ਦੁੱਧ ਦਾ ਤੇ ਜੇ ਲਾ ਅੱਧਾ ਕਿਲੋ ਲਾ ਲੈਣਾ, ਉੱਤੇ ਇੱਕ ਕਿਲੋ ਪਾਣਾ। ਉਹ ਤੇ ਨਹੀਂ ਹੋਣਾ, ਤੇ ਉਹ ਕਰ।
ਅਨੰਤ, ਮਾੜਾ ਜਿਹਾ ਕੁ ਕਰ ਦੇ, ਥੋੜਾ ਜਿਹਾ ਕੁ। ਹੂੰ? ਚੱਲ, ਇੱਕ ਇੱਕ ਤਾਂ ਰਹਿ ਗਿਆ। ਨਹੀਂ, ਆਹ ਵਾਲਾ ਕਰ ਦੇ ਆਏ। ਠੀਕ ਹੈ, ਕਹਿੰਦਾ ਇੱਕੇ ਕਰਨਾ। ਹੂੰ। ਹੌਲੀ ਹੌਲੀ, ਠੀਕ ਹੈ। ਜਾਨੂੰ ਤੇਰੀ ਚਾਹ ਵੀ ਬਣਦੀ ਆ। ਠੀਕ, ਚਾਹ ਵੀ ਤਿਆਰ ਹੈ ਆਪਣੀ। ਉਹ ਜੀ, ਚਾਹ ਗਈ ਆ ਬਣ, ਲੈ ਕੇ ਚੱਲੀ। ਅਨੰਤ, ਟੇਬਲ ਕਿੱਥੇ ਰੱਖਤਾ ਤੁਸੀਂ?
ਖਾਓ ਜੀ ਚਾਹ ਨਾਲ ਖੋਏ ਦੀਆਂ ਪਿੰਨੀਆਂ ਅਨੰਤ। ਗੁੱਡ। ਦੀ ਚਾਹ ਨੂੰ ਨਾ ਠੰਡੀ ਕਰਦੇ ਕੱਪ 'ਚ ਰੱਖ ਕੇ। ਉਹ ਮੈਂ ਵੀ ਪੀਂਦੀ ਹਾਂ ਚਾਹ, ਦੇਖਦੀ ਹਾਂ ਖਾਵਾਂ ਕੁਛ ਨਾਲ। ਠੀਕ ਹੈ ਜੀ, ਆਪਾਂ ਮਿਲਦੇ ਹਾਂ ਨੈਕਸਟ ਬਲੌਗ 'ਚ ਛੇਤੀ ਹੀ। ਸਤਿ ਸ੍ਰੀ ਅਕਾਲ ਜੀ, ਸਾਰੇ ਖੁਸ਼ ਰਹੋ, ਚੜ੍ਹਦੀਆਂ ਕਲਾਵਾਂ ਵਿੱਚ ਰਹੋ। Bye bye.